ਵਿਵਹਾਰ ਹੈ ਪ੍ਰਸ਼ਾਸਨ ਤੇ ਸਰਕਾਰ ਸਾਡੇ ਨਾਲ ਕਰਦੀ ਆਈ ਆ, ਔਰ ਸਰਕਾਰਾਂ ਬਦਲ ਗਈਆਂ ਪਰ ਇਹਨਾਂ ਦੇ ਵਿਵਹਾਰ ਜਿਹੜੇ ਆ ਉਹ ਨਹੀਂ ਬਦਲੇ। ਜੇ ਬਦਲੇ ਆ ਤੇ ਇੱਥੇ ਹੈਗੇ, ਆਪਣਾ ਜਵਾਬ ਦੇ ਸਕਦੇ ਆ। ਵੀ ਦੇਖੋ, 648ਵਾਂ ਆ ਗਿਆ, ਕਿਸੇ ਨੇ ਵੀ ਐਲਾਨ ਨਹੀਂ ਕੀਤਾ ਵੀ ਹਾਂ ਵੀ 650 ਸਾਲਾਂ ਵੱਡੇ ਪੱਧਰ ਤੇ ਮਨਾਇਆ ਜਾਊਗਾ, ਉਹ ਚਾਹ ਪ੍ਰਬੰਧ ਹੋਣਗੇ। ਔਰ ਜਲੰਧਰ ਦੇ ਵਿੱਚ ਹਰ ਸਾਲ ਪਤਾ ਪ੍ਰੋਗਰਾਮ ਵੱਡੇ ਮਨਾਏ ਜਾਂਦੇ ਆ। ਦੱਸੋ ਕਿੰਨਾ ਬਜਟ ਪ੍ਰਸਤਾਵਿਤ ਕੀਤਾ? ਕੁੰਭ ਲਈ ਤਾਂ 7500 ਕਰੋੜ ਕਰ ਦਿੱਤਾ, ਚਲੋ ਵਧੀਆ ਗੱਲ ਆ, ਉਹ ਵੀ ਧਾਰਮਿਕ ਪ੍ਰੋਗਰਾਮ ਆ, ਪਰ ਇਹ ਵੀ ਤਾਂ ਸਾਡਾ ਮਹਾਕੁੰਭ ਹੀ ਇੱਕ ਹਿਸਾਬ ਦਾ। ਸਾਡੇ ਗੁਰੂ ਰਵਿਦਾਸ ਮਹਾਰਾਜ ਨੇ, ਜਿਨ੍ਹਾਂ ਨੇ ਕ੍ਰਾਂਤੀ ਦੀ ਆਵਾਜ਼ ਬੁਲੰਦ ਕੀਤੀ, ਸਾਰਿਆਂ ਦੇ ਲਈ ਸਤਿਕਾਰ ਕੀਤਾ, ਹਰੇਕ ਦੇ ਲਈ ਅਧਿਕਾਰਾਂ ਦੀ ਜਿਹੜੀ ਲੜਾਈ ਲੜੀ ਆ, ਔਰ ਉਹਨਾਂ ਦੇ ਜਦੋਂ ਵੀ ਪੁਰਬ ਹੁਣ 650 ਸਾਲ ਆਇਆ, ਸਰਕਾਰ ਨੇ ਇੱਕ ਬਜਟ ਰੁਪਈਆ ਨਹੀਂ ਰੱਖਿਆ। ਅਸੀਂ ਇਹੀ ਮੰਗਾਂ ਰੱਖੀਆਂ ਕਿ ਇੱਥੇ ਜਾਲ ਲਾ ਦਿਓ ਤੇ ਸਫਾਈ ਕਰਾਓ, ਤਾਂ ਬੇਸਿਕ ਨੀਡਸ ਹੈਗੀਆਂ, ਤਾਂ ਉਦਾਂ ਹੀ ਕਰਨਾ ਚਾਹੀਦਾ। ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹ ਗੱਲ ਕਰਦੇ ਨੂੰ? ਇਹ ਤਾਂ ਮੰਗ ਹੈ ਹੀ ਨਹੀਂ, ਇਹ ਤਾਂ ਪੂਰੇ ਸ਼ਹਿਰ ਵਾਸੀਆਂ ਦਾ ਅਧਿਕਾਰ ਆ ਵੀ ਸਫਾਈ ਹੋਣੀ ਚਾਹੀਦੀ ਆ, ਪਾਣੀ ਰੁਕਣਾ ਚਾਹੀਦਾ ਆ, ਇਹਨਾਂ ਨੂੰ ਜਿਹੜੀ ਮੈਡੀਕਲ ਫੈਸਿਲਿਟੀ ਮਿਲਣੀਆਂ ਚਾਹੀਦੀਆਂ ਹੈਗੀਆਂ, ਤਾਂ ਬੇਸਿਕ ਨੀਡਸ ਹੈਗੀਆਂ ਆ। ਅਸੀਂ ਮੇਲੇ ਦੀ ਵੀ ਉਹੀ ਗੱਲ ਰੱਖ ਰਹੇ ਆ। ਇਹਨਾਂ ਨੇ ਸਪੈਸ਼ਲ ਪ੍ਰਾਵਧਾਨ ਕੀਤੇ ਕਿ ਇਹ ਮੇਅਰ ਸਾਹਿਬ ਬੈਠੇ ਆ, ਮੰਤਰੀ ਸਾਹਿਬ ਬੈਠੇ ਆ, ਪ੍ਰਸ਼ਾਸਨ ਸਾਰਾ ਬੈਠਾ ਆ, ਇੱਕ ਵੀ ਇੰਤਜ਼ਾਮ ਦੱਸਣ ਵੀ ਅਸੀਂ ਸਪੈਸ਼ਲ ਐਫਰਟ ਲਾ ਕੇ ਅਸੀਂ ਆਹ ਚੀਜ਼ ਕਰ ਰਹੇ ਆ, ਕੋਈ ਇੰਤਜ਼ਾਮ ਨਹੀਂ ਹੈ। ਮਤਲਬ ਇਹ ਆ ਵੀ ਇੱਥੇ ਆਓ, ਪ੍ਰਸ਼ਾਸਨ ਦੀ ਚਾਹ ਪੀਓ, ਇਹਨਾਂ ਦੀ ਆਓ ਭਗਤ ਕਰੋ ਤੇ ਆਓ ਭਗਤ ਸੁਣ ਕੇ ਤੇ ਆਪਣਾ ਘਰਾਂ ਨੂੰ ਚਲ ਜਾਓ। ਕੀ ਆ ਵੀ ਇੱਕ ਝੂਲੇ ਲੱਗਣੇ ਲੋਕਾਂ ਲਈ ਲੱਗਣੇ ਸੀਗੇ, ਉਹ ਲਈ ਵੀ ਸਰਕਾਰ ਨੇ ਪਰਚੀ ਕੱਟ ਲਈ ਵੀ 1,25,000 ਦੀ। ਦੇਣਾ ਤਾਂ ਕੀ ਆ, ਤੁਸੀਂ ਸਾਡੇ ਕੋਲ ਲੈ ਲਿਆ ਤੇ ਤੁਸੀਂ ਦੇਣਾ ਤਾਂ ਹੈ ਨਹੀਂਗਾ, ਉਹ ਤਾਂ ਸਾਡੇ ਤੋਂ ਵਸੂਲੀਆਂ ਕਰੀ ਜਾਂਦੇ ਆ ਤੁਸੀਂ ਪ੍ਰਸ਼ਾਸਨ ਨੇ।
ਇਤਿਹਾਸ 'ਚ ਪਹਿਲੀ ਵਾਰ ਹੋਇਆ, ਪਹਿਲੀ ਸਰਕਾਰ ਆਈ।
ਇਹਦਾ ਮਤਲਬ ਇਹ ਆ ਵੀ ਵਿਭਾਗਾਂ ਦੇ ਵਿੱਚ ਅਫਸਰ ਨਹੀਂ, ਇੱਥੇ ਗੁੰਡੇ ਮਵਾਲੀ ਬਣਾਏ ਹੋਏ ਆ ਜਿਹੜੇ ਉਗਰਾਹੀਆਂ ਕਰ ਰਹੇ ਆ।
ਮਾਰਕੀਟ ਕਮੇਟੀ ਦੇ ਚੇਅਰਮੈਨ ਜਵਾਬ ਦੇਵੇ, ਬੁਲਾਓ।
ਹੈ ਕਿਹਨਾਂ ਨੇ ਜਵਾਬਦੇਹੀ ਕਰਨੀ ਆ?
ਕਾਹਦੇ ਲਈ ਆ? ਡੀਸੀ ਸਾਹਿਬ ਬੈਠੇ ਆ, ਦੱਸਣ।
ਦੇਖੋ, ਇਹ ਚੀਜ਼ਾਂ, ਗੱਲ ਸੁਣੋ, ਇਹ ਸਾਡਾ ਧਾਰਮਿਕ, ਇਹ ਸਾਡੇ ਧਰਮ ਦੇ ਨਾਲ ਤੁਸੀਂ ਛੇੜਛਾੜ ਨਾ ਕਰੋ। ਮੈਂ ਇਹ ਕਹਿੰਦਾ ਜੇ ਲੋਕ ਅੱਜ ਤਾਂ ਅਸੀਂ ਸਵਾਲ ਕਰ ਰਹੇ ਹਾਂ, ਤੁਸੀਂ ਪ੍ਰਸ਼ਾਸਨ, ਮੈਂ ਕਹਿੰਦਾ ਨਹੀਂ ਤੁਸੀਂ ਕੰਟਰੋਲ ਕਰੋਗੇ ਟ੍ਰੈਫਿਕ ਨੂੰ, ਅਸੀਂ ਖੁਦ ਕਰ ਲਾਂਗੇ, ਕੋਈ ਗੱਲ ਨਹੀਂ।
ਕਾਹਦੇ ਪੈਸੇ ਦੇ?
ਜੇ ਅਸੀਂ ਐਡੇ ਵੱਡੇ ਮੇਲੇ ਦੇ ਵਿੱਚ ਇੰਨੇ ਲੋਕ ਇਕੱਠੇ ਹੋ ਕੇ ਆ ਸਕਦੇ ਆ, ਅਸੀਂ ਪ੍ਰਬੰਧ ਵੀ ਕਰ ਸਕਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਹੀਂ ਕੱਢਣਾ ਸੀਵਰੇਜ, ਅਸੀਂ ਉੱਦਾਂ ਹੀ ਚੱਲ ਜਾਵਾਂਗੇ, ਪਾਣੀ ਥਾਣੀ ਹੋ ਕੇ ਚੱਲ ਜਾਵਾਂਗੇ। ਜੇ ਪ੍ਰਭਾਤ ਫੇਰੀਆਂ ਪਾਣੀ ਥਾਣੀ ਹੋ ਕੇ ਕੱਢਦੇ ਆ, ਜੇ ਪ੍ਰਭਾਤ ਫੇਰੀਆਂ ਪਾਣੀ ਵਿੱਚੋਂ ਹੋ ਕੇ ਕੱਢ ਦਿੰਦੇ ਆ, ਨਗਰ ਕੀਰਤਨ ਵੀ ਕੱਢ ਲਾਂਗੇ।
ਪਿਛਲੇ ਸਾਲ ਕਿੰਨੀਆਂ ਟੁੱਟੀਆਂ ਸੜਕਾਂ ਤੋਂ?
ਐਦਾਂ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਜਦੋਂ ਉਹਨੂੰ ਗੰਦੇ ਪਾਣੀ ਦੇ ਵਿੱਚੋਂ ਕੱਢਾਂਗੇ? ਮਤਲਬ ਕੀ ਹੈਗਾ ਆ ਇਹ ਸਿਸਟਮ? ਦੇਖੋ, ਸਿਸਟਮ ਦਾ ਕੋਲੈਪਸ ਦਾ ਫੇਲੀਅਰ ਹੈਗਾ ਆ। ਔਰ ਇਹ ਦਸ਼ਾ ਦੱਸ ਰਿਹਾ ਵੀ ਜੇ ਤੁਸੀਂ 5000 ਸਾਲ ਤੋਂ ਗੁਲਾਮ ਸੀਗੇ, ਗੁਲਾਮ ਅਸੀਂ ਅੱਜ ਵੀ ਹੈਗੇ ਆ।
ਅੱਜ ਵੀ
ਗੁਲਾਮ ਦਾ ਅਹਿਸਾਸ ਨਾ, ਸਾਨੂੰ ਗੁਲਾਮੀ ਦਾ ਅਹਿਸਾਸ ਨਾ ਕਰਾਓ, ਠੀਕ ਹੈ?
650 ਸਾਲਾ ਗੁਰਪੁਰਬ ਆ ਰਿਹਾ ਹੈਗਾ ਆ। ਜੇ ਸੈਂਟਰ ਨੇ ਸਾਡੇ ਨਾਲ ਧੱਕਾ ਕੀਤਾ ਨਾ, ਕੇਂਦਰ ਸਰਕਾਰ ਨੇ ਜਿਹੜਾ ਕੀਤਾ ਹੋਇਆ ਵੀ ਸਾਡਾ ਗੁਰੂ ਘਰ ਤੋਂ ਮੁਰਦਾਬਾਦ ਢਾਹ ਦਿੱਤਾ, ਠੀਕ ਹੈ, ਤੇ ਅੱਜ ਉਹ ਸਾਡੇ ਮਿੱਠੇ ਪੋਚੇ ਪਾਉਂਦੇ, ਅਸੀਂ ਉਹਨਾਂ ਦੀਆਂ ਗੱਲਾਂ 'ਚ ਵੀ ਆਉਣ ਵਾਲੇ ਨਹੀਂ। ਪਰ ਪੰਜਾਬ ਸਰਕਾਰ ਵੀ ਇੱਕ ਗੱਲ ਕਰ ਲਵੇ, ਤੈਅ ਕਰ ਲਵੇ ਵੀ ਠੀਕ ਆ ਵੀ ਪੰਜਾਬ ਦੇ ਵਿੱਚ ਵੀ ਧਰਮ ਜਿਹੜੇ ਆ ਦੋ ਨਹੀਂ ਗੇ, ਇੱਕੋ ਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਰਜ ਹੈ, ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਦੀ ਦਰਜ ਹੈ। ਜੇ ਉਹਨਾਂ ਦਾ ਮਨਾਇਆ ਸੀ, ਸਭ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਜਦੋਂ Guru Ravidass ਮਹਾਰਾਜ ਦਾ ਆਇਆ ਆ, ਉੱਥੇ ਸਹਿਯੋਗ ਕਰਨ ਦੀ ਵਾਰੀ ਦੇ ਵਿੱਚ ਅਸੀਂ 1 ਰੁਪਈਆ ਨਹੀਂ ਦੇ ਰਹੇ, ਉੱਧਰ ਹੀ ਸਾਡੇ ਤੋਂ ਵਸੂਲੀਆਂ ਕਰ ਰਹੇ ਹੈਗੇ ਆ। ਸੋ ਇੱਥੇ ਸਰਕਾਰ ਆਪਣਾ ਸਪਸ਼ਟੀਕਰਨ ਦੇਵੇ ਵੀ ਹਾਂ ਵੀ ਇਹ ਪ੍ਰਬੰਧ ਕਰਨਗੇ, ਨਹੀਂ ਤਾਂ ਫਿਰ ਆਪਣੇ ਪ੍ਰਬੰਧ ਪ੍ਰਬੰਧ ਚੱਕੋ, ਸਾਨੂੰ ਨਹੀਂ ਚਾਹੀਦੇ, ਅਸੀਂ ਆਪੇ ਆਪਣਾ ਮੇਲਾ ਮਨਾ ਲਵਾਂਗੇ।
ਜਵਾਬ ਤਾਂ ਦੇਣ।
ਦੇਣਗੇ, ਦੇਣਗੇ, ਰੁਕ ਜਾਓ।